ਸਤਿਗੁਰ ਕਬੀਰ ਸਾਹਿਬ ਜੀ ਦੇ ਛੇ ਸੌ ਉੱਨੀਵੇਂ ਪ੍ਰਕਾਸ਼ ਉਤਸਵ ਸੰਬੰਧੀ Jalandhar 'ਚ Sarv Dharm Kabir Pad Yatra ਚਾਰ ਜੂਨ ਨੂੰ ਸਜਾਈ ਜਾਵੇਗੀ। ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਸਰਵ ਧਰਮ ਸੰਮੇਲਨ ਕਰਵਾਇਆ ਜਾਵੇਗਾ, ਜਿਸ ਤੋਂ ਬਾਅਦ ਇਹ ਯਾਤਰਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਜਾਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ Mahant ਰਜੇਸ਼ ਕੁਮਾਰ ਭਗਤ ਨੇ ਸਾਰੇ ਧਰਮਾਂ ਦੇ ਲੋਕਾਂ ਨੂੰ ਮਿਲ ਜੁਲ ਕੇ ਰਹਿਣ ਲਈ ਪ੍ਰੇਰਿਤ ਵੀ ਕੀਤਾ।
Sarv Dharm Kabir Pad Yatra, Sarv Dharm Kabir Pad Yatra ਜੇ ਚੋਂ ਵੱਖ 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 ਫਿਰਕੇ ਦੇ ਲੋਕ, ਵੱਖ ਵੱਖ ਧਰਮਾਂ ਦੇ ਲੋਕ ਇਹ 'ਚ ਹਿੱਸਾ ਲੈਣਗੇ, ਕਿਉਂਕਿ ਇਸ ਪਹਿਲਾਂ ਉਸ ਤੋਂ ਪਹਿਲਾਂ ਸਰਵ ਧਰਮ ਸੰਮੇਲਨ ਤੇ ਇੱਕ ਸਮਾਰੋਹ ਹੋਏਗਾ। ਵੱਖ ਵੱਖ ਧਰਮਾਂ ਦੇ ਜੋ ਲੋਕ ਉੱਥੇ ਬੋਲਣਗੇ, ਅੱਛੇ ਜੋ ਪਤਵੰਤੇ ਜੋ ਪ੍ਰਵਕਤਾ ਨੇ, ਉਹ ਉਸ ਸਮਾਰੋਹ ਤੋਂ ਬਾਅਦ ਫਿਰ ਇਹ ਜੋ ਇਹ ਪਦ ਯਾਤਰਾ ਸ਼ੁਰੂ ਕੀਤੀ ਜਾਏਗੀ।
ਚਾਰ ਜੂਨ ਨੂੰ ਸਜਾਈ ਜਾਣ ਵਾਲੀ ਇਸ ਯਾਤਰਾ ਦੌਰਾਨ ਪੰਜਾਬ ਕੇਸਰੀ ਦੇ ਮੁੱਖ ਸੰਪਾਦਕ ਪਦਮ ਸ਼੍ਰੀ ਵਿਜੇ ਚੋਪੜਾ ਜੀ ਤੋਂ ਇਲਾਵਾ ਹੋਰ ਵੀ ਕਈ ਨੇਤਾਵਾਂ ਵੱਲੋਂ ਸ਼ਿਰਕਤ ਕੀਤੀ ਜਾਵੇਗੀ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।